ਨਾ ਤੁਹਾਡਾ ਜੁਗਾੜੂ ਰੇਹੜੀਆਂ ਵਾਲੇ ਕਾਫੀ ਰੋਸ ਪਾਇਆ ਜਾ ਰਿਹਾ ਵਾ, ਕੀ ਕਾਰਨ?
ਜਗਾੜੂ ਰੇਹੜੀਆਂ ਵਾਲੇ ਦੀ ਭਾਜੀ ਪ੍ਰਸ਼ਾਸਨ ਵੱਲੋਂ ਬੰਦ ਕਰਵਾਈਆਂ ਗਈਆਂ ਇਹਨਾਂ ਨੂੰ ਕਿ ਨਾ ਇਹ ਧੱਕਾ ਹੋ ਸਾਡੀਆਂ ਰੇਹੜੀਆਂ ਚਲਾਈਆਂ ਜਾਣ।
ਪਰ ਕਿਹਾ ਵੀ ਸਰਕਾਰ ਦੇ ਮੁਤਾਬਕ, ਪ੍ਰਸ਼ਾਸਨ ਦੇ ਹੁਕਮ ਹੈ, ਹੁਕਮ ਦੇ ਮੁਤਾਬਕ ਇਹ ਰੇਹੜੀਆਂ ਬੰਦ ਕੀਤੀਆਂ ਜਾ ਰਹੀਆਂ ਵਾ।
ਹਾਂਜੀ, ਪ੍ਰਸ਼ਾਸਨ ਦੇ ਸਬੰਧ ਚ ਦੇ ਹੁੰਦਾ ਜੀ। ਅਸੀਂ ਚਾਹੁੰਦੇ ਹਾਂ ਕਿ ਸਾਡੀਆਂ ਰੇਹੜੀਆਂ ਚਲਾਈਆਂ ਜਾਣ।
ਹਾਂਜੀ, ਇਹ ਗਰੀਬਾਂ ਦੀ ਸਰਕਾਰ ਆ ਤੇ ਗਰੀਬਾਂ ਨਾਲ ਹੀ ਧੱਕਾ ਕਰਨ ਦੀ ਕਹਿੰਦੇ ਆਮ ਆਦਮੀ।
ਗਰੀਬਾਂ ਦੀ
ਆਮ ਆਦਮੀ ਨੂੰ ਨਹੀਂ ਕੰਮ ਕਰਨ ਦੇਂਦੇ ਤੇ ਫੇਰ ਇਹਨਾਂ ਦੱਸੋ ਵੀ ਕਿਹਨੂੰ ਕਰਨ ਦੇਣਾ ਵਾ?
ਆਮ ਆਦਮੀ
ਆਮ ਆਦਮੀ ਨੇ ਹੀ ਧੱਕਾ ਕਰਨ ਦਾ, ਗਰੀਬਾਂ ਦਾ ਰੁਜ਼ਗਾਰ ਖੋਹਣ ਹੈ ਜੀ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਵੀ ਸਾਡੀਆਂ ਰੇਹੜੀਆਂ ਚਲਾਈਆਂ ਜਾਣ, ਸਾਨੂੰ ਇਹਨਾਂ ਤਾਂ ਯਾਨੀ ਕਿ ਕੀਤਾ ਜਾਵੇ।
ਕੀਤਾ ਜਾਵੇ ਜੀ, ਹਰ ਚੌਂਕ 'ਚ ਸਾਨੂੰ ਪਰੇਸ਼ਾਨ ਹੋਣਾ ਪੈਂਦਾ ਵਾ। ਸਾਡੀਆਂ ਰੇਹੜੀਆਂ ਲੈ ਕੇ ਬੌਂਡ ਕਰ ਦਿੰਦੇ ਆ। ਅਸੀਂ ਦੱਸੋ ਕਿੱਧਰ ਨੂੰ ਜਾਈਏ? ਅਸੀਂ ਇੰਨੇ ਇੰਨੇ ਕਰਜ਼ੇ, ਹਜ਼ਾਰ ਰੁਪਈਆ ਜੁਰਮਾਨਾ ਠੋਕਣ ਡਏ ਆ।
ਪੰਜ ਪੰਜ ਦਸ ਦਸ ਹਜ਼ਾਰ ਰੁਪਇਆ ਜੁਰਮਾਨਾ ਠੋਕੀ ਜਾਂਦੇ ਆ।
ਅਸੀਂ ਕਿੱਥੇ ਜਾਈਏ ਜੀ? ਸਾਡਾ ਕੋਈ ਹੱਲ ਹੀ ਨਹੀਂ ਹੈਗਾ। ਸਾਡੇ ਕਿਹੜੇ ਬੈਂਕ ਬੈਲੈਂਸ ਹੈ ਜੀ, ਜ- ਜ- ਮਹੀਨਾ ਦਸ ਦਿਨ ਅਸੀਂ ਬਹਿ ਕੇ ਖਾ ਲਾਂਗੇ ਜੀ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਆ ਕਿ ਸਾਡੀ ਰੇਹੜੀ ਚਲਾਈ ਜਾਵੇ, ਸਾਡਾ ਰੋਜ਼ਗਾਰ ਚਲਾਇਆ ਜਾਵੇ, ਖੋਇਆ ਨਾ ਜਾਵੇ। ਜਿਨ੍ਹਾਂ ਨੂੰ ਇਹ ਫੜਨ ਵਾਲੇ ਉਹ ਫੜਦੇ ਨਹੀਂ, ਜਿਹੜੇ ਨਸ਼ੇ ਵੇਚਦੇ ਉਹਨਾਂ ਨੂੰ ਕੁਝ ਕਹਿੰਦੇ ਨਹੀਂ ਆ।
ਉਹਨਾਂ ਨੂੰ
ਸਾਡੇ ਦੁਆਲੇ ਹੋ ਜਾਂਦੇ। ਅਸੀਂ ਗਰੀਬ ਜਨਤਾ ਕਿੱਥੇ ਜਾਈਏ? ਗਰੀਬ ਜਨਤਾ ਦੀ ਆਮ ਪਾਰਟੀ ਇਹਨਾਂ ਸਰਕਾਰ ਬਣਾਈ, ਆਮ ਲੋਕਾਂ ਨੂੰ ਹੀ ਇਹ ਪਰੇਸ਼ਾਨ ਕਰਨ ਡਏ ਨੇ।
ਵੀਰ ਜੀ, ਕੀ ਨਾਂ ਤੁਹਾਡਾ?
ਜੀ ਹਾਂਜੀ, ਮੇਰਾ ਨਾਮ ਸਰਵਨ ਸਿੰਘ।
ਤੁਹਾਨੂੰ ਕੱਟ ਕੀਤਾ ਗਿਆ।
ਸਰ ਜੀ, ਸਾਡੀਆਂ ਰੇਹੜੀਆਂ ਬੰਦ ਕਰੀ ਜਾਂਦੇ ਜਗਾੜੂ, ਕਹਿੰਦੇ ਵੀ ਬੰਦ ਕਰੋ, ਵੀ ਅਸੀਂ ਰੋਟੀ ਦੱਸੋ ਕਿੱਥੋਂ ਖਾਣੀ ਆ ਗਰੀਬਾਂ ਨੇ। ਬਾਰਾਂ ਬਾਰਾਂ ਸਾਰੇ ਪੜ੍ਹੇ ਆ ਤੇ ਰੁਜ਼ਗਾਰ ਹੈਗਾ ਨਹੀਂ, ਨੌਕਰੀਆਂ ਸਾਨੂੰ ਮਿਲੀਆਂ ਨਹੀਂ ਆ। ਅਸੀਂ ਕੰਮ ਵੀ ਸਿੱਖਿਆ, ਨਹੀਂ ਕੰਮ ਮਿਲਦਾ। ਜਿੱਥੇ ਜਾਈਏ ਦੋ ਸੌ ਰੁਪਿਆ, ਤਿੰਨ ਸੌ ਰੁਪਿਆ ਦਿਹਾੜੀ ਆ। ਤੁਹਾਨੂੰ ਪਤਾ ਵੀ ਅੱਜ ਕੱਲ੍ਹ ਮਹਿੰਗਾਈ ਕਿੰਨੀ ਆ, ਇਹ ਸਾਡਾ ਨਹੀਂ ਇਹਨਾਂ ਨਾਲ ਸਰਦਾ।
ਪਰ ਸਰਕਾਰ ਵੱਲੋਂ ਜੁਗਾੜੂ ਰੇਹੜੀਆਂ ਬੰਦ ਕੀਤੀਆਂ ਗਈਆਂ ਨੇ, ਉਹਦੇ ਮੁਤਾਬਕ ਹੀ ਪ੍ਰਸ਼ਾਸਨ ਜਿਹੜਾ ਵਾ ਕਾਰਵਾਈ ਕਰ ਰਿਹਾ, ਫਿਰ ਵੀ ਤੁਹਾਡੇ ਤੇ ਰੋਸ ਪਾਇਆ ਜਾ ਰਿਹਾ।
ਹਾਂਜੀ ਭਾਜੀ, ਜਦੋਂ ਕੰਮ ਕਰਨ ਨੂੰ ਹੈਗਾ ਨਹੀਂ, ਕੁਛ ਵੀ ਹੈਗਾ ਨਹੀਂ ਆ, ਯਾਨੀ ਕਿ ਰੁਜ਼ਗਾਰ ਹੈਗਾ ਨਹੀਂ ਇੱਥੇ ਇੰਨਾ ਵੀ ਸਾਡੇ ਕੋਲ ਤੁਸੀਂ ਪੁੱਛੇ ਕੱਖ ਨਾ, ਯਾਨੀ ਕਿ ਕੋਈ ਫੈਕਟਰੀ ਨਹੀਂ, ਕੋਈ ਇੱਥੇ ਕੁਛ ਨਹੀਂ, ਕੰਮਕਾਰ ਬਹੁਤ ਹੀ ਮੰਦਾ ਇੱਥੇ, ਮਹਿੰਗਾਈ ਬਹੁਤ ਜ਼ਿਆਦਾ ਵਾ।
ਕੋਈ ਫੈਕਟਰੀ ਵੀ ਲੱਗੀ ਨਹੀਂ ਤੇ ਕੰਮ ਨਹੀਂ ਹੈਗਾ।
ਉਹ ਮਹਿੰਗਾਈ ਸਾਡਾ ਲੱਕ ਤੋੜੀ ਜਾਂਦੀ ਗਰੀਬਾਂ ਜਨਤਾ ਦਾ। ਇਹ ਕਰਕੇ ਸਾਨੂੰ ਰੇ- ਜਗਾੜੂ ਰੇਹੜੀਆਂ ਵਿਆਜੀ ਪੈਸੇ ਚੁੱਕ ਕੇ ਬਣਾਉਣਾ ਪਿਆ ਵਾ ਜੁਗਾੜ।
ਹਾਥੀ ਗੱਡੀ ਵਾਲਿਆਂ ਤੇ ਆਟੋ ਰਿਕਸ਼ੇ ਵਾਲੇ ਲਗਾਤਾਰ ਸ਼ਹਿਰ ਵਿੱਚ ਰੋਸ ਪ੍ਰਦਰਸ਼ਨ ਕਰਦੇ ਰਹਿੰਦੇ ਆ ਤੇ ਸਾਡਾ ਜੁਗਾੜੂ ਰੇਹੜੀ ਵਾਲਿਆਂ ਨੇ ਕੰਮ ਖੋਲਿਆ।
ਸਾਡਾ ਉਹਨਾਂ ਨਾਲ ਕੋਈ ਲਿੰਕ ਨਹੀਂ ਭਾਜੀ, ਉਹਨਾਂ ਨਾਲ ਸਾਡਾ ਕੋਈ ਰੋਸ ਨਹੀਂ। ਅਸੀਂ ਆਪਦੇ ਲਈ ਮਿਹਨਤ ਕਰਕੇ ਖਾਂਦੇ ਆ, ਕਿਸੇ ਤੋਂ ਅਸੀਂ ਚੋਰੀਆਂ ਨਹੀਂ ਕਰਦੇ, ਡਾਕੂ ਨਹੀਂ ਬਣੇ ਅਸੀਂ, ਜੋ ਇਹੋ ਜਿਹੀ ਕੋਈ ਚੱਕਰ ਨਹੀਂ ਆ। ਅਸੀਂ ਆਪਦੀ ਮਿਹਨਤ ਕਰਕੇ ਕਰ ਕਰਦੇ ਆ।
ਕੀ ਮੰਗ ਕਰਦੇ ਤੁਸੀਂ?
ਮੰਗ ਕਰਦੇ ਵੀ ਸਾਡੇ ਜਗਾੜੂ ਰੇਹੜੀਆਂ ਚੱਲੀਆਂ ਜਾਣ, ਚਲਾਈਆਂ ਜਾਣ ਤੇ ਜਿਹੜੀਆਂ ਬੰਦ ਆ ਉਹਨਾਂ ਨੂੰ ਚਲਾਇਆ ਜਾਵੇ, ਛੱਡਿਆ ਜਾਵੇ।
ਵੀਰ ਜੀ, ਕੀ ਨਾਂ ਤੁਹਾਡਾ?
ਦਾ ਰਹਿਣ ਵਾਲਾ ਜੀ।
ਤੁਹਾਡੇ ਤੋਂ ਕੱਟ ਕੀਤਾ ਗਿਆ, ਕੀ ਗੱਲਬਾਤ ਹੋਈ ਹੈ?
ਵੀਰ ਜੀ, ਸਾਡੀਆਂ ਨਾ ਰੇਹੜੀਆਂ ਜਿਹੜੀਆਂ ਨਾ ਬੰਦ ਕੀਤੀਆਂ ਗਈਆਂ ਪ੍ਰਸ਼ਾਸਨ ਵੱਲੋਂ, ਤੇ ਜੇ ਸਾਨੂੰ ਕਹਿੰਦੇ ਆ ਵੀ ਹਾਈ ਕੋਰਟ ਤੋਂ ਬੰਦ ਆ ਜੀ। ਤੇ ਦੱਸੋ ਵੀਰ ਜੀ, ਅਸੀਂ ਕਾਰੋਬਾਰ ਇਹੋ ਹੀ ਕਰ ਸਕਦੇ ਆ। ਇੱਕ ਲੱਤ ਤੋਂ ਹੈਂਡੀਕੈਪ ਆ, ਸਾਡੇ ਤੇ ਇੱਕ ਕਰਜ਼ਾ ਵੀ ਆ ਦੋ ਦੋ ਤਿੰਨ ਤਿੰਨ ਲੱਖ ਰੁਪਏ ਦਾ, ਤੇ ਇਹ ਤੋਂ ਹੀ ਵਿਆਜੀ ਚੁੱਕ ਚੁੱਕ ਚੀਜ਼ਾਂ ਬਣਾਈਆਂ, ਤੇ ਅਸੀਂ ਹੁਣ ਅੱਗੇ ਨਵੀਆਂ ਚੀਜ਼ਾਂ ਵੀ ਨਹੀਂ ਲੈ ਸਕਦੇ, ਤੇ ਕਿੱਥੋਂ ਫਿਰ ਸਾਡਾ ਰੋਜ਼ਗਾਰ?
ਘਰ ਤੇ ਤਿੰਨ ਚਾਰ ਚਾਰ ਪਰਿਵਾਰ ਆ ਜੀ ਵੀ ਸਾਡੇ, ਫਿਰ ਅਸੀਂ ਤੇ ਭੁੱਖੇ ਜਾਂਗੇ ਜਾਂ ਫਿਰ ਸਾਨੂੰ ਇਹ ਪ੍ਰਸ਼ਾਸਨ ਦੇ ਸਾਹਮਣੇ ਬਹਿਣਾ ਪਊਗਾ ਧਰਨਾ ਲਾ ਕੇ ਵੀ ਅਸੀਂ ਦੱਸੋ ਕਿੱਥੇ ਜਾਈਏ ਫਿਰ, ਜਾਂ ਸਾਨੂੰ ਕੋਈ ਨੌਕਰੀ ਦਿੱਤੀ ਜਾਵੇ। ਪੜ੍ਹੇ ਲਿਖੇ ਵੀ ਆ, ਕੁਝ ਸਾਨੂੰ ਕੁਝ ਸਾਡੇ ਕੋਈ ਹਾਸਲ।
ਸਰਕਾਰ ਦਾ ਹੁਕਮ ਆ, ਉਸੇ ਮੁਤਾਬਕ ਹੀ ਪ੍ਰਸ਼ਾਸਨ ਚੱਲ ਰਿਹਾ ਵਾ। ਤੇ ਪ੍ਰਸ਼ਾਸਨ ਨੂੰ ਆਰਡਰ ਆਇਆ ਤੇ ਪ੍ਰਸ਼ਾਸਨ ਜਿਹੜਾ ਉਹ ਤੁਹਾਡੀਆਂ ਰੇਹੜੀਆਂ ਬੰਦ ਕਰ ਰਿਹਾ।
ਵੀਰ ਜੀ, ਜਦੋਂ ਵੋਟਾਂ ਆਉਂਦੀਆਂ ਉਦੋਂ ਤੇ ਸਾਨੂੰ ਕਹਿੰਦੇ ਨਹੀਂ ਵੀਰ ਜੀ ਵੀ ਦੱਸੋ ਵੀ ਇਹ ਤਾਂ ਅਸੀਂ ਆਹ ਚੀਜ਼ਾਂ ਤੁਹਾਡੇ ਤੁਹਾਡੀ ਰੋਟੀ ਬੰਦ ਕਰਨੀ ਆ, ਤੇ ਸਾਨੂੰ ਉਦੋਂ ਪਹਿਲਾਂ ਦੱਸ ਦੇਣ ਤੇ ਅਸੀਂ ਫਿਰ ਆਪਣੇ ਹਿਸਾਬ ਨਾਲ ਵੋਟਾਂ ਪਾਈਏ।
ਇਹ ਗਰੀਬ ਆ।
ਜਦੋਂ ਵੋਟਾਂ ਲੰਘ ਜਾਂਦੀਆਂ ਫਿਰ ਸਾਨੂੰ ਤੰਗ ਕਰਨਾ ਸ਼ੁਰੂ ਕਰ ਦਿੰਦੇ ਗਰੀਬ ਜਨਤਾ ਨੂੰ। ਤਾਂ ਅਸੀਂ ਦੱਸੋ ਫਿਰ ਹੁਣ ਇਸ ਵੇਲੇ ਕਿੱਥੇ ਜਾਈਏ? ਸਰਕਾਰ ਅਗਾੜੀ ਨਾ ਰੋਈਏ ਤੇ ਕਿਹਨੂੰ ਰੋਈਏ, ਦੱਸੋ ਜੀ।
ਲਗਾਤਾਰ ਵੇਖਣ ਨੂੰ ਆਉਂਦਾ ਕਿ ਜਿਹੜੇ ਹਾਥੀ ਗੱਡੀਆਂ ਵਾਲੇ ਨੇ, ਆਟੋ ਰਿਕਸ਼ੇ ਵਾਲੇ, ਉਹ ਲਗਾਤਾਰ ਇੱਥੇ ਰੋਡ ਸ਼ੋਅ ਕਰਦੇ ਨੇ। ਰੁਜ਼ਗਾਰ ਖੋਹ ਲਿਆ ਵਾ ਜੁਗਾੜੂ ਰੇਹੜੀਆਂ ਵਾਲਿਆਂ ਨੇ।
ਹਾਂਜੀ ਵੀਰ ਜੀ, ਦੱਸੋ ਵੀ ਉਹਨਾਂ ਦਾ ਜੁਗਾੜ।
ਅੱਜ ਤੱਕ ਕੋਈ ਖੋਹ ਨਹੀਂ ਸਕਿਆ, ਤੇ ਅਸੀਂ ਉਹਨਾਂ ਦੀ ਕਿਸਮਤ ਕਿੱਥੋਂ ਖੋਲਾਂਗੇ ਵੀਰ ਜੀ ਦੱਸੋ? ਜੋ ਸਾਡੇ ਕਰਮਾਂ ਦਾ ਸਾਨੂੰ ਉਹ ਮਿਲਦਾ ਵਾ, ਤੇ ਅਸੀਂ ਉਹਨਾਂ ਦਾ ਕੀ ਚੁੱਕਦੇ ਆ? ਉਹਨਾਂ ਨੇ ਵੱਡੀਆਂ ਚੀਜ਼ਾਂ ਲੱਦਣੀਆਂ, ਅਸੀਂ ਹੁਣ ਰੇਹੜੀ ਤੇ ਵੇਖੋ, ਰੇਹੜੀ ਦਾ ਆ ਤੇ ਛੋਟੇ ਹਾਥੀ ਦਾ ਕੋਈ ਮੁਕਾਬਲਾ ਹੈਗਾ? ਉਹ ਉਹਦਾ ਕੰਮ ਕਰ ਸਕਦਾ? ਇਹ ਤੇ ਇੱਕ ਕਹਿਣ ਦੀਆਂ ਗੱਲਾਂ ਜੀ, ਵੇਖੋ ਜੀ ਦੱਸੋ। ਹਾਂਜੀ, ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਵੀ ਸਾਡੀਆਂ ਜਿਹੜੀਆਂ ਰੇਹੜੀਆਂ ਸਾਨੂੰ ਚਲਾਈਆਂ ਜਾਣੀਆਂ ਦੇਣ, ਤੇ ਅਸੀਂ ਆਪਣੇ ਜਿਹੜੇ ਜੀ ਆ ਉਹਨਾਂ ਨੂੰ ਪਾਲ ਸਕੀਏ ਖੁਦ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਤੇ ਤੇ ਸਰਕਾਰ ਨੂੰ ਮੈਸੇਜ ਇਹ ਆ ਵੀ ਸਾਡੀਆਂ ਰੇਹੜੀਆਂ ਚਲਾਈਆਂ ਜਾਣ ਤੇ ਜਿਹੜੀਆਂ ਸਾਡੀਆਂ ਫੜੀਆਂ ਵੀਰਾਂ ਦੀਆਂ ਰੇਹੜੀਆਂ ਉਹ ਵੀ ਛੱਡੀਆਂ ਜਾਣ, ਤੇ ਸਾਨੂੰ ਅੱਗੇ ਚਲਾਉਣ ਦੀ ਜਿਹੜੀ ਸਾਡੇ ਤੇ ਇਜਾਜ਼ਤ ਦਿੱਤੀ ਜਾਵੇ।
ਸਰਕਾਰ ਨੂੰ ਕੀ ਮੈਸੇਜ ਕਰਨਾ? ਵੀਰ ਜੀ, ਕਿੰਨਾ ਤੁਹਾਡਾ?
ਮੇਰਾ ਨਾਂ ਜਗੀਰ ਸਿੰਘ ਭੱਟੀ ਜੀ।
ਕਿਸ ਸਬੰਧ ਵਿੱਚ ਤੁਹਾਡੇ ਵੱਲੋਂ ਇਕੱਠ ਕੀਤਾ ਗਿਆ?
ਇਹ ਸਾਡੀਆਂ ਰੇਹੜੀਆਂ ਤੇ ਅਸੀਂ ਸਾਰੇ ਲੋਕ ਇਕੱਠੇ ਹੋਏ ਵੀਰ।
ਪਰ ਹੁਕਮ ਦੇ ਮੁਤਾਬਕ ਹੀ ਪ੍ਰਸ਼ਾਸਨ ਵੱਲੋਂ ਜਿਹੜੀਆਂ ਰੇਹੜੀਆਂ, ਜੁਗਾੜੂ ਰੇਹੜੀਆਂ ਬੰਦ ਕੀਤੀਆਂ ਜਾ ਰਹੀਆਂ।
ਸਾਡੀਆਂ ਰੇ- ਅਸੀਂ ਜਿਹੜੇ ਕਰਜ਼ਾ ਚੁੱਕ ਕੇ ਪੰਜਾਹ ਪੰਜਾਹ ਚਾਲੀ ਚਾਲੀ ਹਜ਼ਾਰ ਚੁੱਕ ਕੇ ਅਸੀਂ ਗੱਡੀਆਂ ਬਣਾਈਆਂ। ਇਹ ਸਾਡਾ ਪਰਿਵਾਰਾਂ ਦਾ ਰੁਜ਼ਗਾਰ ਆ। ਅਸੀਂ ਰੁਜ਼ਗਾਰ ਦੇ ਕਰਕੇ ਸਾਰੇ ਭਰਾ ਇਕੱਠੇ ਹੋਏ ਆ ਕਿ ਸਾਨੂੰ ਰੁਜ਼ਗਾਰ ਤੋਂ ਰੋਟੀ ਕਮਾ ਕੇ ਖਾਣ ਦਿੱਤੀ ਜਾਵੇ। ਤੇ
ਹਾਥੀ ਗੱਡੀਆਂ ਵਾਲੇ ਤੇ ਆਟੋ ਰਿਕਸ਼ੇ ਵਾਲੇ ਵੀ ਲਗਾਤਾਰ ਹੀ ਰੋਸ ਪ੍ਰਦਰਸ਼ਨ ਕਰਦੇ ਵਿੱਚ ਵੀ ਸਾਡਾ ਜਿਹੜਾ ਰੁਜ਼ਗਾਰ ਖੋਹ ਲਿਆ ਜੀ।
ਨਹੀਂ ਖੋਹਦੇ, ਅਸੀਂ ਆਪੋ ਆਪਣੇ ਦਾ ਰੁਜ਼ਗਾਰ ਕਰਦੇ ਆ ਵੀ ਜਿਹੜੇ ਜੇ ਉਹ ਹਜ਼ਾਰ ਮੰਗਦੇ, ਅਸੀਂ ਚਾਰ ਪੰਜ ਸੌ ਚ ਵੀ ਚੱਲ ਜਾਂਦੇ ਆ ਅਗਲਿਆਂ ਨੂੰ। ਇਹੋ ਅਸੀਂ ਤੇ ਪ੍ਰਸ਼ਾਸਨ ਨਾਲ ਵੀ ਇਹੋ ਕਹਿਣਾ ਚਾਹੁੰਦੇ ਆ ਵੀ ਸਾਡੇ ਤੇ ਤਰਸ ਕੀਤਾ ਜਾਵੇ, ਸਾਡੀਆਂ ਗੱਡੀਆਂ ਜਿਹੜੀਆਂ ਬਾਉਂਡ ਆ ਉਹ ਛੱਡੀਆਂ ਜਾਣ, ਅਸੀਂ ਕਮਾ ਕੇ ਰੋਟੀ ਖਾ ਸਕੀਏ। ਅਸੀਂ।
ਧਰਨਿਆਂ ਤੇ ਬੈਠਾਂਗੇ ਡੀਸੀ ਸਾਹਿਬ ਦੇ ਵੀ ਜਾ ਕੇ।
ਵੀਰ ਜੀ, ਕੀ ਨਾਂ ਤੁਹਾਡਾ?
ਹਾਂਜੀ, ਮੇਰਾ ਨਾਮ ਵੀਰ ਜੀ ਕੁਲਵਿੰਦਰ ਸਿੰਘ ਗੱਬਰ।
ਜਗਾੜੂ ਰੇ- ਜਗਾੜੂ ਰੇਹੜੀਆਂ ਵਾਲਿਆਂ ਵੱਲੋਂ ਇਕੱਠ ਕੀਤਾ ਗਿਆ ਵਾ, ਕੀ ਗੱਲਬਾਤ ਹੋਈ ਹੈ?
ਜੀ ਸਰ। ਇਹ ਗੱਲਬਾਤ ਜੀ ਆਪ ਜੀ ਨੂੰ, ਸਾਰੀ ਸਰਕਾਰ ਨੂੰ ਵੀ ਪਤਾ ਹੈ ਜੀ, ਜੋ ਹਾਈ ਕੋਰਟ ਤੋਂ ਆਰਡਰ ਹੋਏ ਆ, ਕਹਿੰਦੇ ਪੰਜਾਬ ਪੁਲਿਸ ਵਾਲੇ ਡੀਜੀਪੀ ਜੀ ਨੇ ਐਲਾਨ ਕੀਤਾ ਹੈ ਕਿ ਯਾਰੂ ਰੇੜੇ ਜਿੰਨੇ ਆ ਬੰਦ ਕੀਤੇ ਜਾਣ। ਸਾਡੀ ਸਰਕਾਰ ਨੂੰ, ਭਗਵੰਤ ਮਾਨ ਸੀਐਮ ਸਾਹਿਬ ਨੂੰ ਬੇਨਤੀ ਆ ਕਿ ਜੋ ਸਾਡੇ ਤੇ ਧੱਕਾ ਹੋ ਰਿਹਾ ਏ ਗਰੀਬ ਜਨਤਾ ਤੇ, ਅਸੀਂ ਰੇਹੜੀਆਂ ਲਾਉਣ ਲਈ ਵਾਹੁਣ ਦਾ ਸਾਨੂੰ ਕੋਈ ਸ਼ੌਂਕ ਨਹੀਂ ਆ ਜ਼ਿਆਦਾ, ਸਾਡੀ ਮਜਬੂਰੀ ਆ। ਅਸੀਂ ਇਹ ਕਹਿੰਦੇ ਆ ਸਰਕਾਰ ਨੂੰ ਕਿ ਜੋ ਸਾਡੇ ਰੁਜ਼ਗਾਰ ਸਾਨੂੰ ਸਾਡੇ ਦਿੱਤੇ ਜਾਣ, ਜੋ ਚਾਲੂ ਕੀਤੇ ਜਾਣ, ਤੇ ਜੇ ਨਹੀਂ ਕਰ ਸਕਦੀ ਸਰਕਾਰ ਸਾਡੇ ਨਾਲ ਇਹ ਸਾਡੇ ਕੰਮ, ਤੇ ਸਾਨੂੰ ਜੋ ਸਾਡੀਆਂ ਜੋ ਸਾਡੇ ਹੱਕ ਦੀਆਂ ਜੋ ਜੋ ਵੀ ਸਾਨੂੰ ਦਰੰ- ਅਹ ਫੈਕਟਰੀਆਂ ਚਲਾਈਆਂ ਜਾਣ, ਸਾਨੂੰ ਕੋਈ ਰੁਜ਼ਗਾਰ ਦਿੱਤਾ ਜਾਵੇ, ਕਿਉਂਕਿ ਰੁਜ਼ਗਾਰ ਸਾਡਾ ਕਿਸੇ ਦਾ ਕਿਸੇ ਤੋਂ ਕੋਈ ਨਹੀਂ ਕੰਮ ਹੈਗਾ ਵੀਰਾਂ ਤੋਂ, ਸਾਰਿਆਂ ਤੋਂ, ਸਾਰੇ ਹੀ ਦੋ ਦੋ ਚਾਰ ਚਾਰ ਜੀ ਪਰਿਵਾਰ ਘਰ ਦੇ ਸਾਡੇ ਹਰ ਇੱਕ ਦੇ ਆ। ਤੇ ਵੇਖੋ ਜੀ, ਜੇ ਸਾਡੀ ਅੱਜ ਰੋਟੀ ਰੋਜੀ ਰੋਟੀ ਖੋਈ ਜਾਂਦੀ ਆ, ਤੇ ਕਿਉਂਕਿ ਸਰਕਾਰ ਇਹਦੀ ਜ਼ਿੰਮੇਵਾਰ ਆ, ਕਿਉਂਕਿ ਹੁਣ ਗਰੀਬ ਜਨਤਾ ਨੂੰ ਇਹਨਾਂ ਕਿਹਾ ਸੀ, ਵਾਅਦਾ ਵਾਅਦਾ ਕੀਤਾ ਸੀ ਸੀਐਮ ਸਾਹਿਬ ਨੇ ਕਿ ਅਸੀਂ ਪੰਜਾਬ 'ਚ ਘਰ ਘਰ 'ਚ ਰੁਜ਼ਗਾਰ ਦੇਵਾਂਗੇ। ਰੁਜ਼ਗਾਰ ਦੇਣ ਦੀ ਬਜਾਏ ਸਾਡਾ ਰੁਜ਼ਗਾਰ ਜਿਹੜਾ ਖੋਇਆ ਜਾ ਰਿਹਾ ਏ। ਸਾਡੀ ਤਰਨਤਾਰਨ ਹਲਕੇ ਦੇ ਜੋ ਐਮਐਲਏ ਸਾਹਿਬ ਹਰਮੀਤ ਸਿੰਘ ਸੰਧੂ ਜੀ, ਉਹਨਾਂ ਨੂੰ ਵੀ ਬੇਨਤੀ ਕੀਤੀ ਜਾਂਦੀ ਆ ਕਿ ਜੋ ਆਮ ਪਾਰਟੀ ਦੇ ਨੇਤਾ ਜੀ ਐਮਐਲਏ ਸਾਹਿਬ ਆ, ਉਹਨਾਂ ਨੂੰ ਵੀ ਬੇਨਤੀ ਆ ਕਿ ਇਸ ਵਿਸ਼ੇ ਵੱਲੇ ਧਿਆਨ ਦੇਣ, ਜੋ ਤਰਨਤਾਰਨ ਜ਼ਿਲ੍ਹੇ ਦੇ ਪੁਲਿਸ ਪ੍ਰਸ਼ਾਸਨ ਆ ਉਹਨਾਂ ਨੂੰ ਕਰਨ ਬੇਨਤੀ ਕਿ ਜੋ ਸਾਡੇ ਰੁਜ਼ਗਾਰ ਚੱਲਦੇ ਰਹਿਣ, ਸਾਡੇ ਨਾਲ ਗਰੀਬ ਜਨਤਾ ਨਾਲ ਨਾ ਧੱਕਾ ਹੋਵੇ। ਜੋ ਸਾਡੀਆਂ ਰੇਹੜੀਆਂ ਮੋਟਰਸਾਈਕਲ ਵਾਲੀਆਂ ਫੜੀਆਂ ਗਈਆਂ ਏ, ਬੌਂਡ ਹੋਈਆਂ, ਉਹ ਵੀ ਸਾਡੀਆਂ ਛੁਡਾਉਣ ਦੀ ਕਿਰਪਾਲਤਾ ਕਰਨ। ਅਤੇ ਅਸੀਂ
ਪਰ ਆਟੋ ਰਿਕਸ਼ਾ ਵਾਲੇ, ਜਿਹੜੇ ਆਟੋ ਰਿਕਸ਼ੇ ਵਾਲੇ ਨੇ ਜਾਂ ਛੋਟੇ ਹਾਥੀ ਵਾਲੇ ਆ, ਉਹਨਾਂ ਕੋਲ ਲਗਾਤਾਰ ਹੀ ਸਰਕਾਰ ਨੂੰ ਕਿਹਾ ਜਾ ਰਿਹਾ, ਪ੍ਰਸ਼ਾਸਨ ਨੂੰ, ਕਿ ਸਾਡਾ ਜਿਹੜਾ ਰੁਜ਼ਗਾਰ ਖੋਹ ਖੋਹ ਰਹੇ ਨੇ, ਅਸੀਂ ਕਿੱਧਰ ਨੂੰ ਜਾਈਏ?
ਵਾਹਿਗੁਰੂ ਜੀ, ਅਸੀਂ ਮੰਨਦੇ ਤੁਹਾਡੀ ਗੱਲ, ਸਾਡਾ ਗਰੀਬ ਜਨਤਾ ਦਾ ਕੋਈ ਰੁਜ਼ਗਾਰ ਨਹੀਂ ਹੈਗਾ। ਅਸੀਂ ਤਾਂ ਡਏ ਆ ਕਿ ਸਾਡੀ ਰੋਜੀ ਰੋਟੀ ਆ ਜੋ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਰੁਪਈਆ ਅਸੀਂ ਕਿਸ਼ਤਾਂ ਤੇ ਲੈ ਕੇ ਜੋ ਅਸੀਂ ਆਪਣਾ ਰੁਜ਼ਗਾਰ ਚਲਾਉਣ ਡਏ ਆ। ਤੇ ਇਹ ਵੇਖੋ, ਅਸੀਂ ਰੋਟੀ ਕਿਸੇ ਦੀ ਨਹੀਂ ਖੋਹਣ ਡਏ, ਇਹ ਤੇ ਸਿਰਫ ਅਸੀਂ ਆਪਣੇ ਮੁਕੱਦਰ ਆਪੋ ਆਪਣੇ ਲਿਖੇ ਆ, ਮਾਲਕ ਨੇ ਲਿਖੇ, ਜਿੱਦਾਂ ਸਾਨੂੰ ਉਹ ਦੇਣ ਡਏ ਆ। ਅਸੀਂ ਕਿਸੇ ਨਾਲ ਕੋਈ ਧੱਕੇਸ਼ਾਹੀ ਨਹੀਂ ਕਰਦੇ। ਸ- ਅਸੀਂ ਜੋ ਕਿਰਾਇਆ ਵੀ ਇਹਨਾਂ ਤੋਂ ਹਿਸਾਬ ਨਾਲ ਲੈਂਦੇ ਆ। ਗਰੀਬ ਜਨਤਾ ਕੋਈ ਜਿਹੜਾ ਵੀ ਭੈਣ ਭਰਾਵਾ, ਅਸੀਂ ਕਿਸ ਤੋਂ ਵਾਧਾ ਨਹੀਂ ਕਿਸ ਤੋਂ ਮੰਗਦੇ। ਰਹੀ ਗੱਲ ਕਹਿੰਦੇ ਸਾਡੇ ਤੋਂ ਜਿਹੜੇ ਵੀ ਚਲਾਨ ਹੁੰਦੇ ਆ, ਉਹ ਐਕਸੀਡੈਂਟ ਹੁੰਦੇ ਆ, ਅਜੇ ਤੱਕ ਵਾਹਿਗੁਰੂ ਜੀ ਅਸੀਂ ਕਹਿੰਦੇ ਆ ਵੀ ਸਾਡੇ ਕਿਸੇ ਵੀ ਤਰਨਤਾਰਨ ਚ ਜ਼ਿਲ੍ਹੇ 'ਚ ਕੋਈ ਐਕਸੀਡੈਂਟ ਨਹੀਂ ਹੋਇਆ। ਸਾਰੀ ਇੰਨੀ ਧਿਆਨ ਨਾਲ ਗੱਡੀ ਚਲਾਉਂਦੇ ਹਾਂ ਕਿ ਅਸੀਂ ਪਹਿਲਾਂ ਸਭ ਤੋਂ ਪਹਿਲਾਂ ਆਪ ਗੱਡੀ ਸਾਈਡ ਤੇ ਲਾਉਂਦੇ ਹਾਂ ਐਕਸੀਡੈਂਟ ਤੋਂ ਡਰਦੇ। ਤੇ ਨੰਬਰ ਦੋ ਜੀ, ਆ ਜਿਹੜੀਆਂ ਅਹ, ਸਰੀਏ ਦੀ ਸੀਮਿੰਟ ਦੀ ਗੱਲ ਕਰਨ ਡਏ, ਸਰੀਏ ਦੀ ਸਰਕਾਰਾਂ ਕਹਿੰਦੀਆਂ ਵੀ ਉਹਦੇ ਕਾਰਨ ਐਕਸੀਡੈਂਟ ਹੁੰਦੇ ਆ, ਉਹ ਸਾਡੀਆਂ ਗੱਡੀਆਂ ਨਹੀਂ ਆ ਗਰੀਬ ਜਨਤਾ ਦੀਆਂ, ਉਹ ਆ ਤਗੜੇ ਸਾਹੂਕਾਰਾਂ ਦੀਆਂ ਦੁਕਾਨਾਂ ਤੇ ਆ, ਜੋ ਬੰਦੇ ਉਹਨਾਂ ਰੱਖੇ ਤਨਖਾਹੀਏ ਉਹਨਾਂ ਦੀਆਂ ਗੱਡੀਆਂ ਵਾ। ਉਹਨਾਂ ਨੂੰ ਕੋਈ ਮੁਲਾਜ਼ਮ, ਕੋਈ ਪ੍ਰਸ਼ਾਸਨ ਵਾਲਾ ਕੁਛ ਨਹੀਂ ਕਹਿੰਦਾ ਜੀ। ਉਹ ਸਿਰਫ ਸਾਡੇ ਨਾਲ ਹੀ ਧੱਕਾ ਹੁੰਦਾ। ਅਸੀਂ ਅੰਡਰਗਰਾਉਂਡ ਚੀਜ਼ਾਂ ਲਾਦੇ ਆ। ਅਸੀਂ ਆਨੇ ਜਿਹੜਾ ਵੀਹ ਫੁੱਟ ਤੋਂ ਵੱਧ ਮਾਲ ਲਾਦਾ ਏ, ਉਹਦੇ ਪਿੱਛੇ ਅਸੀਂ ਨਹੀਂ ਜਾਵਾਂਗੇ। ਉਹਨੂੰ ਜੋ ਮਰਜ਼ੀ ਸਰਕਾਰ ਕਾਨੂੰਨੀ ਕਾਰਵਾਈ ਬਣਦੀ ਆ ਉੱਤੇ ਕਰਨ, ਤੇ ਪਰ ਜੋ ਸਾਡੀ ਰੋਜੀ ਰੋਟੀ ਆ ਇਹ ਸਾਡੀ ਨਾ ਖੋਈ ਜਾਵੇ।
ਸਾਡੀ ਇਹ ਬੇਨਤੀ ਆ ਜੀ।
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਾਡੀ ਬੇਨਤੀ ਇਹੋ ਹੀ ਆ ਕਿ ਜੀ ਭਗਵੰਤ ਮਾਨ ਸੀਐਮ ਸਾਹਿਬ ਨੂੰ ਤੇ ਜੋ ਸਾ- ਰੋਜੀ ਰੋਟੀ ਆ, ਪੰਜਾਬ ਸਰਕਾਰ ਡੀਸੀ ਸਾਹਿਬ ਨੂੰ ਵੀ ਇਹਨਾਂ ਨੂੰ ਬੇਨਤੀ ਆ, ਮੰਗ ਪੱਤਰ ਦਿੱਤਾ ਸੀ, ਡੀਐਸ ਪੱਤਰ ਦਿੱਤਾ ਏ ਕਿ ਇਸ ਵਿਸ਼ੇ ਤੋਂ ਅਸੀਂ ਐਮਐਲਏ ਸਾਹਿਬ ਦੇ ਘਰ ਵੀ ਗਏ ਸਾਂ ਦਫ਼ਤਰੇ, ਉਹ ਸਾਨੂੰ ਦੋ ਵਾਰੀ ਹੋ ਗਿਆ ਮਿਲਦੇ ਨਹੀਂ ਰਹੇ। ਤੇ ਸਾਡੀ ਕਿਹਾ ਕਿ ਸਾਡੇ ਐਮਐਲਏ ਸਾਹਿਬ ਜੀ ਨੂੰ ਵੀ ਬੇਨਤੀ ਆ ਕਿ ਸਾਨੂੰ ਮਿਲ ਕੇ ਜੋ ਸਾਡੀ ਰੋਜੀ ਰੋਟੀ ਆ ਉਹ ਸਾਡੀ ਨਾ ਸਰਕਾਰ।